ਮੂਕ ਉਚਰੈ ਸ਼ਾਸਤਰ ਖਟ, ਪਿੰਗ ਘਿਰਨ ਚੜ੍ਹ ਜਾਏ। ਅੰਧ ਲਖੇ ਬਧਰੋ ਸੁਨੇ, ਜਿਉ ਕਾਲ ਕਿਰਪਾ ਕਰਾਏ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੇ ਮਹਿਮਾ ਜੋ ਤੁਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਪਿਛਲੇ ਕਾਫੀ ਸਮੇਂ ਤੋਂ ਸਰੀਰਕ ਢਿੱਲ ਮੱਠ ਹੋਣ ਕਾਰਨ ਮੈਂ ਸੰਗਤਾਂ ਦੇ ਦਰਸ਼ਨ ਨਹੀਂ ਕਰ ਸਕਿਆ। ਸੋ ਕਰੋ ਕਿਰਪਾ, ਦੇਹੋ ਆਸ਼ੀਰਵਾਦ, ਗੁਰੂ ਮਹਾਰਾਜ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਜੋ ਗੁਰਬਾਣੀ ਦੇ ਆਪਾਂ ਲੜੀਵਾਰ ਸੰਖੇਪ ਅਰਥ ਸ਼ੁਰੂ ਕੀਤੇ, ਸੰਖੇਪ ਵਿਆਖਿਆ ਸ਼ੁਰੂ ਕੀਤੀ ਸੀ। ਸੋ ਮਹਾਰਾਜ ਕਿਰਪਾ ਕਰਕੇ ਆਪਣੀ ਸੇਵਾ ਕਰਵਾ ਲੈਣ ਜੀ। ਸ਼ਲੋਕ ਮਹੱਲਾ ਪਹਿਲਾ। ਨਾਨਕ ਗੁਰ ਸੰਤੋਖ ਰੁਖ, ਧਰਮ ਫੁੱਲ ਫਲ ਗਿਆਨ, ਰਸ ਰਸਿਆ ਹਰਿਆ ਸਦਾ, ਪੱਕੈ ਕਰਮ ਧਿਆਨ। ਪਤ ਕੇ ਸਾਦ ਖਾਦਾ ਲਹੈ, ਦਾਨਾ ਕੈ ਸਿਰ ਦਾਨ। ਨਾਨਕ ਗੁਰ ਸੰਤੋਖ ਰੁਖ, ਧਰਮ ਫੁੱਲ ਫਲ ਗਿਆਨ, ਰਸ ਰਸਿਆ ਹਰਿਆ ਸਦਾ, ਪੱਕੈ ਕਰਮ ਧਿਆਨ। ਪਤ ਕੇ ਸਾਦ ਖਾਦਾ ਲਹੈ, ਦਾਨਾ ਕੈ ਸਿਰ ਦਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਾਝ ਦੀ ਵਾਰ ਹੈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇਹ 20ਵਾਂ ਸ਼ਲੋਕ ਹੈ ਇਸ ਦਾ। ਤੇ 20ਵਾਂ ਸ਼ਲੋਕ ਪੌੜੀਆਂ, 20ਵੀਂ ਪੌੜੀ ਹੈ ਸ਼ਲੋਕਾਂ ਸਮੇਤ। ਸੋ ਆਪ ਜੀ ਕਿਰਪਾ ਕਰੋ, ਇਹ ਜੋ ਗੁਰਬਾਣੀ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ, ਇਹਦੇ ਸੰਖੇਪ ਜੋ ਵਿਆਖਿਆ ਹੈ ਆਪਾਂ ਸ਼ੁਰੂ ਕਰ ਸਕੀਏ ਜੀ। ਸ਼ਲੋਕ ਮਹੱਲਾ ਪਹਿਲਾ। ਇਹ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਉਚਾਰੀ ਹੋਈ ਗੁਰਬਾਣੀ ਹੈ। ਸ਼ਲੋਕ ਮਹੱਲਾ ਪਹਿਲਾ, ਸ਼ਲੋਕ ਨੇ ਗੁਰੂ ਨਾਨਕ ਸਾਹਿਬ ਜੀ ਦੇ ਉਚਾਰੇ ਹੋਏ। ਇਸ ਗੁਰਬਾਣੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 147 ਅੰਗ ਤੇ ਗੁਰੂ ਮਹਾਰਾਜ ਨੇ ਸੁਸ਼ੋਭਿਤ ਕੀਤਾ ਹੈ ਜੀ। ਨਾਨਕ ਗੁਰ ਸੰਤੋਖ ਰੁਖ, ਧਰਮ ਫੁੱਲ ਫਲ ਗਿਆਨ, ਗੁਰੂ ਨਾਨਕ ਪਾਤਸ਼ਾਹ ਜੀ ਫਰਮਾਉਂਦੇ ਨੇ, ਬਖਸ਼ਿਸ਼ ਕਰਦੇ ਨੇ, ਤੇ ਗੁਰੂ ਆ ਨਾ ਜਿਹੜਾ, ਤੇ ਜਿਹੜਾ ਗੁਰੂ ਤੇ ਭਰੋਸਾ ਰੱਖਦਾ ਹੈ ਨਾ, ਉਹਨੂੰ ਸੰਤੋਖ ਆ ਜਾਂਦਾ ਹੈ। ਫਿਰ ਉਹ ਸੰਤੋਖ ਰੁੱਖ ਆ ਜਿਹੜਾ, ਰੁੱਖ ਦਰਖਤ ਬਣ ਜਾਂਦਾ ਹੈ। ਜਿਸ ਤਰ੍ਹਾਂ ਕੋਈ ਵੀ ਦਰਖਤ ਹੈ, ਉਹਨੂੰ ਫਲ ਵੀ ਲੱਗਦੇ ਨੇ ਤੇ ਫੁੱਲ ਵੀ ਲੱਗਦੇ ਨੇ। ਇਸ ਕਰਕੇ ਜਦੋਂ ਸੰਤੋਖ ਦਾ ਰੁੱਖ ਹੋ ਜਾਂਦਾ ਹੈ ਨਾ ਵੱਡਾ, ਉਹ ਫਿਰ ਧਰਮੀ ਹੋ ਜਾਂਦਾ ਹੈ ਤੇ ਉਹਦਾ ਜਿਹੜਾ ਫੁੱਲ ਹੈ, ਜਿਹੜਾ ਧਰਮ ਹੈ, ਉਹਦੇ ਫੁੱਲ ਹੁੰਦੇ ਆ ਤੇ ਫਲ ਉਹਦਾ ਗਿਆਨ ਹੁੰਦਾ ਹੈ। ਉਹ ਦੂਸਰਿਆਂ ਨੂੰ ਗਿਆਨ ਦਿੰਦਾ ਹੈ। ਉਹ ਕਹਿੰਦਾ ਕਿ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੈ ਸਦ ਕਾਮ। ਊਠਤ ਬੈਠਤ ਹਰਿ ਹਰਿ ਧਿਆਈਏ, ਮਾਰਗ ਚਲਤ ਹਰਿ ਹਰਿ ਗਾਈਏ। ਉਹ ਫਿਰ ਐਸਾ ਉਪਦੇਸ਼ ਕਰਦਾ ਹੈ ਗੁਰਮੁਖ, ਜਿਹੜਾ ਗੁਰੂ ਮਹਾਰਾਜ ਤੇ ਭਰੋਸਾ ਕਰ ਲੈਂਦਾ ਤੇ ਸੰਤੋਖ ਦਾ ਰੁੱਖ ਉਹਦੇ ਹਿਰਦੇ ਵਿੱਚ ਉੱਗ ਪੈਂਦਾ ਹੈ। ਰਸ ਰਸਿਆ ਹਰਿਆ ਸਦਾ, ਪੱਕੈ ਕਰਮ ਧਿਆਨ। ਉਹ ਫਿਰ ਜਿਹੜੇ ਫਲ ਵਾ ਨਾ, ਇੰਨੇ ਰਸੀਲੇ ਹੋ ਜਾਂਦੇ, ਇੰਨੇ ਰਸਾਂ ਵਾਲੇ ਹੋ ਜਾਂਦੇ ਤੇ ਉਹ ਦਰਖਤ ਸਦਾ ਹੀ ਹਰਿਆ ਰਹਿੰਦਾ ਹੈ। ਤੇ ਜਿਹੜੇ ਕਰਮ ਕਰਦਾ ਵਾ, ਧਿਆਨ ਕਰਕੇ ਕਰਮ ਕਰਦਾ ਹੈ ਨਾ, ਤੇ ਉਹਨਾਂ ਕਰਮਾਂ ਦਾ ਕਰਕੇ ਉਸ ਦਾ ਧਿਆਨ ਜਿਹੜਾ ਉਹ ਪ੍ਰਮਾਤਮਾ ਦੇ ਨਾਲ ਜੁੜਿਆ ਰਹਿੰਦਾ ਹੈ। ਪਤ ਕੇ ਸਾਦ ਖਾਦਾ ਲਹੈ, ਦਾਨਾ ਕੈ ਸਿਰ ਦਾਨ। ਉਹ ਪੁਰਖ ਫੇਰ ਬੜੀ ਇੱਜ਼ਤ ਦੇ ਨਾਲ, ਬੜੇ ਸਤਿਕਾਰ ਦੇ ਨਾਲ ਆਪ ਵੀ ਖਾਂਦਾ ਹੈ ਤੇ ਅੱਗੇ ਦਾਨ ਵੀ ਕਰੀ ਜਾਂਦਾ ਹੈ। ਦਾਨਾ ਕੈ ਸਿਰ ਦਾਨ, ਜਿਹੜੇ ਦਾਨੀ ਹੈ ਨਾ, ਉਹਨਾਂ ਨੂੰ ਵੀ ਉਹ ਦਾਨ ਕਰ ਦਿੰਦਾ ਹੈ। ਐਸੀ ਕਿਰਪਾ ਉਸ ਪੁਰਖ ਤੇ ਹੋ ਜਾਂਦੀ ਹੈ, ਜਿਹੜੇ ਗੁਰੂ ਦੀ ਕਿਰਪਾ ਨਾਲ ਜਿਹਦੇ ਹਿਰਦੇ ਵਿੱਚ ਸੰਤੋਖ ਦਾ ਦਰਖਤ ਆ ਜਿਹੜਾ, ਉਹ ਉੱਗ ਪੈਂਦਾ ਹੈ, ਉਹ ਵੱਡਾ ਹੋ ਜਾਂਦਾ ਹੈ, ਫਿਰ ਉੱਥੇ ਧਰਮੀ ਵੀ ਹੋ ਜਾਂਦਾ ਹੈ। ਉਹਦਾ ਜਿਹੜਾ ਫਲ ਹੈ, ਉਹਨਾਂ ਗਿਆਨ ਹੁੰਦਾ ਤੇ ਗਿਆਨ ਸਾਰਿਆਂ ਨੂੰ ਵੰਡਦਾ ਹੈ ਤੇ ਇੰਨਾ ਰਸ ਉਹਦੇ ਵਿੱਚ ਆ ਜਾਂਦਾ ਹੈ ਕਿ ਉਹ ਕਰਮ ਐਸੇ ਕਰਦਾ ਹੈ ਕਿ ਜਿਹਦੇ ਨਾਲ ਉਹਦਾ ਪ੍ਰਮਾਤਮਾ ਦੇ ਨਾਲ ਧਿਆਨ ਜੁੜਿਆ ਰਹਿੰਦਾ ਹੈ ਤੇ ਉਹ ਇੱਜ਼ਤ ਦੇ ਨਾਲ, ਪੱਤ ਦੇ ਨਾਲ ਖਾਂਦਾ ਹੈ ਤੇ ਦਾਨਾ ਕੈ ਸਿਰ ਦਾਨ, ਫਿਰ ਦਾਨ ਵੀ ਦਾਨੀਆਂ ਨੂੰ ਵੀ ਦਾਨ ਕਰੀ ਜਾਂਦਾ ਹੈ। ਮਹੱਲਾ ਪਹਿਲਾ। ਸੋਇਨੇ ਕਾ ਬਿਰਖ ਪਤ ਪਰਵਾਲਾ, ਫੁੱਲ ਜਵੇਹਰ ਲਾਲ। ਉਹਨਾਂ ਦਾ ਹਿਰਦਾ ਇਸ ਤਰ੍ਹਾਂ ਦਾ ਹੋ ਜਾਂਦਾ ਕਿ ਜਿਸ ਤਰ੍ਹਾਂ ਉਹ ਸੋਨੇ ਦੇ ਦਰਖਤ ਵਰਗੇ ਹੁੰਦੇ ਆ। ਉਹਨਾਂ ਦੀ ਮਾਨਸਿਕ ਭਾਵਨਾ ਐਸੀ ਬਣ ਜਾਂਦੀ ਹੈ ਕਿ ਉਹ ਸੋਨੇ ਦੇ ਦਰਖਤ ਵਰਗੇ ਹੋ ਜਾਂਦੇ ਆ ਤੇ ਜਿਹੜੇ ਫਲ ਵਾ ਉਹਨਾਂ ਦੇ ਫਿਰ ਫੁੱਲ ਹੀਰੇ ਮੋਤੀਆਂ ਵਰਗੇ ਫੁੱਲ। ਬਾਣੀ ਉਚਰੈ ਸਾਧ ਜਨ, ਅਮਿਓ ਚੱਲੇ ਝਰਨੇ। ਜਦੋਂ ਫਿਰ ਐਸੇ ਸੰਤ ਪੁਰਖ ਬਾਣੀ ਵੀ ਪੜ੍ਹਦੇ ਆ ਨਾ, ਇੰਜ ਲੱਗਦਾ ਕਿ ਜਿਸ ਤਰ੍ਹਾਂ ਅੰਮ੍ਰਿਤ ਦੇ ਝਰਨੇ ਚੱਲ ਰਹੇ ਹੁੰਦੇ ਹਨ।
ਉਹਨਾਂ ਨੂੰ ਇਹ ਐਸੀ ਸਥਿਤੀ ਦੇ ਵਿੱਚ ਉਹਨਾਂ ਦਾ ਮਾਨਸਿਕਤਾ ਪਹੁੰਚ ਜਾਂਦੀ, ਉਹਨਾਂ ਦਾ ਮਨ ਪਹੁੰਚ ਜਾਂਦਾ ਕਿ ਉਹ ਆਪਣੇ ਆਪ ਨੂੰ ਇਹੋ ਸਮਝਦੇ ਆ, ਭਾਵੇਂ ਉਹ ਜਿੰਨਾ ਮਰਜ਼ੀ ਉਹਨਾਂ ਨੂੰ ਗਰੀਬੀ ਦੇ ਵਿੱਚ ਵੀ ਆ ਜਾਣ, ਪਰੰਤੂ ਫਿਰ ਵੀ ਉਹ ਆਪਣੇ ਆਪ ਨੂੰ ਉਸ ਅਕਾਲ ਪੁਰਖ ਦੇ ਭਾਣੇ ਅੰਦਰ ਆਪਣੇ ਆਪ ਨੂੰ ਬਾਦਸ਼ਾਹ ਹੀ ਸਮਝਦੇ ਆ। ਤਿਤ ਫਲ ਰਤਨ ਲੱਗੇ ਮੁਖ ਭਾਖਤ, ਹਿਰਦੈ ਹਿਰਦੈ ਨਿਹਾਲ। ਉਹ ਨਾ ਮੁਖੋਂ ਜੋ ਕਹਿੰਦੇ ਆ ਨਾ, ਉਹੋ ਹੀ ਫਲ ਲੋਕਾਂ ਨੂੰ ਦੇਈ ਜਾਂਦੇ ਆ। ਜੇ ਕੋਈ ਕਹਿ ਦਿੰਦਾ ਕਿ ਮਹਾਰਾਜ ਜੀ ਕਿਰਪਾ ਕਰ ਦਿਓ, ਸਾਡੇ ਘਰ ਸੰਤਾਨ ਨਹੀਂ ਹੈਗੀ, ਤੇ ਉਹ ਮੁਖੋਂ ਕਹਿ ਕੇ ਕਹਿੰਦੇ ਵਾਹਿਗੁਰੂ ਕਿਰਪਾ ਕਰਨਗੇ, ਤੁਹਾਡੇ ਘਰ ਸੰਤਾਨ ਹੋ ਜੂਗੀ, ਤੇ ਉਹ ਹਿਰਦਾ ਕਰਕੇ ਨਿਹਾਲ ਹੋ ਜਾਂਦੇ ਆ ਤੇ ਦੂਸਰਿਆਂ ਨੂੰ ਨਿਹਾਲ ਹੀ ਕਰਦੇ ਜਾਂਦੇ ਹਨ। ਨਾਨਕ ਕਰਮ ਹੋਵੈ ਮੁਖ ਮਸਤਕ, ਲਿਖਿਆ ਹੋਵੈ ਨਾਲ। ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਬਖਸ਼ਿਸ਼ ਕਰਦੇ, ਉਹ ਕਹਿੰਦੇ ਨੇ ਕਿ ਜੇ ਕਰਮ ਚੰਗੇ ਹੋਣ ਤੇ ਮੱਥੇ ਤੇ ਲਿਖਿਆ ਹੋਵੇ, ਲੇਖ ਜਿਹੜਾ ਲਿਖਿਆ ਹੋਵੇ, ਉਹਦਾ ਕਰਕੇ ਇਸ ਜਿਹੜੀਆਂ ਗੁਰੂ ਘਰ ਦੀਆਂ ਜਿਹੜੀਆਂ ਅਵਸਥਾਵਾਂ ਵਾ, ਜੇ ਗੁਰਮੁਖ ਅਵਸਥਾਵਾਂ ਵਾ, ਇਹ ਪ੍ਰਾਪਤ ਹੁੰਦੀਆਂ ਹਨ। 68 ਤੀਰਥ ਗੁਰ ਕੀ ਚਰਣੀ, ਪੂਜੈ ਸਦਾ ਵਿਸੇਖ। ਜਿਹੜੇ ਗੁਰੂ ਦੀ ਚਰਨਾਂ ਦੇ ਲੱਗ ਕੇ ਆ ਨਾ, ਇਹ ਵਿਸ਼ੇਸ਼ ਗੱਲ ਇਹ ਹੈ ਕਿ ਜਦੋਂ ਗੁਰੂ ਦੇ ਚਰਨਾਂ ਨਾਲ ਲੱਗੀਦਾ ਹੈ ਨਾ, ਤੇ ਕਿਰਪਾ ਕਰਦੇ ਨੇ ਮਹਾਰਾਜ, ਤੇ ਗੁਰੂ ਦੇ ਚਰਨਾਂ ਦੇ ਨਾਲ, ਸੰਤਾਂ ਮਹਾਂਪੁਰਖਾਂ ਦੇ ਚਰਨਾਂ ਨਾਲ ਜੋ ਲੱਗਦੇ, ਵਿਸ਼ੇਸ਼ ਕਰਕੇ ਉਹ ਬਖਸ਼ਿਸ਼ ਕਰ ਦਿੰਦੇ ਤੇ ਉਹਨਾਂ ਦੇ ਜਿਹੜੇ ਤੀਰਥ ਚਰਨਾਂ ਦੇ ਨਾਲ, ਚਰਨਾਂ ਦੀ ਧੂੜੀ, ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸਨਾਨ, ਹਰਿ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਵੀ ਉਹ ਸਾਧੂਆਂ ਦੀ ਧੂੜੀ ਨਾਲ ਹੀ ਇਸ਼ਨਾਨ ਕਰਦੇ ਆ ਤੇ ਉਹਨਾਂ ਦੇ 68 ਤੀਰਥਾਂ ਦੇ ਜਿਹੜੇ ਦਰਸ਼ਨ ਆ ਨਾ, ਉਹਨਾਂ ਨੂੰ ਗੁਰੂ ਦੇ ਚਰਨਾਂ ਵਿੱਚੋਂ ਹੀ ਵਿਸ਼ੇਸ਼ ਕਰਕੇ ਹੋ ਜਾਂਦੇ ਹਨ। ਹੰਸ ਹੇਤ ਲੋਭ ਕੋਪ, ਚਾਰੇ ਨਦੀਆਂ ਅੱਗ। ਹੰਸ, ਹੇਤ, ਲੋਭ ਤੇ ਕੋਪ, ਇਹ ਚਾਰ ਚੀਜ਼ਾਂ, ਇਹ ਚਾਰੇ ਚੀਜ਼ਾਂ ਨਾ ਜਿਹੜੀਆਂ, ਕ੍ਰੋਧ ਕਰਨਾ, ਲੋਭ ਕਰਨਾ, ਹੇਤ ਕਰਨਾ ਕਿਸੇ ਦਾ ਤੇ ਹੰਸ, ਇਹ ਅੱਗ ਦੀਆਂ ਚਾਰੇ ਨਦੀਆਂ ਵਾ। ਕਿ ਜਿਸ ਤਰ੍ਹਾਂ ਪੰਜ ਔਗਣ ਨੇ ਨਾ ਸਰੀਰ ਦੇ ਵਿੱਚ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇੱਕ ਆਦਮੀ ਨੂੰ ਸਦਾ ਹੀ ਆਪਣੇ ਵਿੱਚ ਵਲੀ ਰੱਖਦੇ ਆ। ਇਸ ਤਰ੍ਹਾਂ ਹੀ ਇਹ ਚਾਰ ਨਦੀਆਂ ਨੇ। ਪਵੈ ਤਜੈ ਨਾਨਕਾ ਤਰੀਐ ਕਰਮੀ ਲੱਗ। ਜਿਹੜੇ ਆਮ ਲੋਕੀ ਆ ਨਾ, ਉਹ ਇਹਨਾਂ ਚਾਰਾਂ ਨਦੀਆਂ ਦੇ ਵਿੱਚ ਹੀ ਡੁੱਬ ਕੇ ਮਰ ਜਾਂਦੇ ਆ, ਇਹਨਾਂ ਦੇ ਵਿੱਚ ਹੀ ਸੜ ਜਾਂਦੇ ਆ, ਕਿਉਂਕਿ ਇਹ ਅੱਗ ਹੈ ਨਿਰੀ। ਤੇ ਜਿਨ੍ਹਾਂ ਦੇ ਬਖਸ਼ਿਸ਼ ਹੁੰਦੀ, ਗੁਰੂ ਨਾਨਕ ਪਾਤਸ਼ਾਹ ਜੀ ਫਰਮਾਉਂਦੇ ਆ, ਫਿਰ ਕਰਮਾਂ ਦਾ ਕਰਕੇ ਜਿਨ੍ਹਾਂ ਦੇ ਬਖਸ਼ਿਸ਼ ਹੋਈ ਹੁੰਦੀ ਆ, ਉਹ ਫਿਰ ਤਰ ਜਾਂਦੇ ਆ, ਇਹਨਾਂ ਨਦੀਆਂ ਨੂੰ ਵੀ ਪਾਰ ਕਰ ਜਾਂਦੇ ਹਨ।
ਪੌੜੀ। ਜੀਵਦਿਆਂ ਮਰ ਮਾਰ ਨਾ ਪਛੋਤਾਈਐ। ਇਹ ਜਿਹੜੀ ਪੌੜੀ ਹੈ ਨਾ, ਗੁਰੂ ਮਹਾਰਾਜ ਨੇ ਉਚਾਰੀ ਹੈ ਤੇ ਇਹ ਸਿੱਖਾਂ ਦੇ ਉੱਤੇ ਪ੍ਰਤੱਖ ਵਰਤੀ, ਗੁਰੂ ਦੇ ਸਿੱਖਾਂ ਦੇ ਉੱਤੇ ਇਤਿਹਾਸਕ ਇਤਿਹਾਸ ਦੇ ਵਿੱਚ। ਜਿਸ ਤਰ੍ਹਾਂ ਕਿ ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਛੋਟੇ ਸਾਹਿਬਜ਼ਾਦੇ, ਇਹਨਾਂ ਨੇ ਜੀਵਦਿਆਂ ਮਰ ਮਾਰ, ਉਹਨਾਂ ਆਪਣੇ ਆਪ ਨੂੰ ਸਮਝਿਆ ਹੀ ਨਹੀਂ ਜਿੰਦਾ। ਉਹਨਾਂ ਕਿਹਾ ਕਿ ਅਸੀਂ ਤੇ ਗੁਰੂ ਦੇ ਹਾਂ ਤੇ ਗੁਰੂ ਮਹਾਰਾਜ ਜਿੱਥੇ ਸਾਨੂੰ ਰੱਖਣਗੇ ਉੱਥੇ ਰਵਾਂਗੇ। ਜੀਵਦਿਆਂ ਮਰ ਮਾਰ ਨਾ ਪਛੋਤਾਈਐ। ਉਹਨਾਂ ਨੂੰ ਕੋਈ ਪਛੋਤਾਵਾ ਨਹੀਂ ਸੀ ਹੋ ਰਿਹਾ ਕਿ ਜੇ ਉਹ ਨੀਹਾਂ ਵਿੱਚ ਖਲੋ ਗਏ ਤੇ ਉਹ ਪਛਤਾ ਰਹੇ ਕਿ ਅਸੀਂ ਐਡੀਆਂ ਐਡੀਆਂ ਵੱਡੇ ਮਹਿਲਾਂ ਦੇ ਵਿੱਚ ਰਹਿੰਦੇ ਰਹੇ ਤੇ ਅਸੀਂ ਦੀਵਾਰਾਂ ਦੇ ਵਿੱਚ ਚਿਣੇ ਜਾ ਰਹੇ, ਕੋਈ ਪਛੋਤਾਵਾ ਨਹੀਂ ਸੀ। ਉਹਨਾਂ ਨੇ ਲਾਲਚ ਠੁਕਰਾਏ, ਉਹਨਾਂ ਦਾ ਕੋਈ ਪਛੋਤਾਵਾ ਨਹੀਂ ਸੀ। ਤੇ ਇਹ ਕਰਕੇ ਜੀਵਦਿਆਂ ਮਰ ਮਾਰ, ਉਹ ਆਪਣੇ ਆਪ ਨੂੰ ਜੀਂਦਿਆਂ ਹੀ ਮਰੇ ਸਮਝ ਲੈਂਦੇ ਆ। ਜੀਵਦਿਆਂ ਮਰ ਮਾਰ ਨਾ ਪਛੋਤਾਈਐ। ਝੂਠਾ ਇਹੋ ਸੰਸਾਰ ਕਿਨ ਸਮਝਾਈਐ। ਇਹ ਜਿਹੜਾ ਸੰਸਾਰ ਹੈ ਨਾ ਜੀ, ਇਹ ਝੂਠਾ ਵਾ, ਕਿਉਂਕਿ ਬਾਰੂ ਕੀ ਭੀਤ ਜੈਸੇ ਬਸਦਾ ਕੋ ਰਾਜ ਹੈ। ਜਿਸ ਤਰ੍ਹਾਂ ਰੇਤ ਦੀ ਕੰਧ ਹੁੰਦੀ ਹੈ ਨਾ, ਇਸ ਤਰ੍ਹਾਂ ਇਹ ਸੰਸਾਰ ਜਿਹੜਾ ਇਹ ਸਾਹਮਣੇ ਖੜੇ ਖਲੋਤੇ ਹੀ ਵਿਖੜ ਜਾਂਦਾ। ਕਿੱਥੇ ਤੈਂਡੇ ਮਾਪਿਆਂ ਜਿਨ੍ਹੀਂ ਤੂੰ ਜਣਿਆ ਹੋਏ, ਤੈ ਪਾਸੋਂ ਓਏ ਲੱਦ ਗਏ, ਤੂੰ ਅਜੇ ਨਾ ਪਤੀਣ ਹੋਏ। ਇਸ ਤਰ੍ਹਾਂ ਭਗਤਾਂ ਨੇ ਕਿਹਾ, ਗੁਰਬਾਣੀ ਕਹਿੰਦੀ ਹੈ ਕਿ ਜੀਵਦਿਆਂ ਮਰ, ਝੂਠਾ ਹੈ ਉਹ ਸੰਸਾਰ, ਇਹ ਸੰਸਾਰ ਝੂਠ ਹੈ, ਜਗ ਰਚਨਾ ਸਭ ਝੂਠ ਹੈ, ਜਾਣ ਲੇਹੁ ਰੇ ਮੀਤ, ਗੁਰੂ ਤੇਗ ਬਹਾਦਰ ਸਾਹਿਬ ਜੀ ਫਰਮਾਉਂਦੇ ਨੇ। ਇਹ ਕਰਕੇ ਝੂਠਾ ਸੰਸਾਰ ਹੈ, ਕਿਨ ਸਮਝਾਈਏ। ਇਹ ਸਮਝਾਉਂਦਾ ਕੌਣ ਹੈ? ਗੁਰੂ ਸਮਝਾ ਦਿੰਦਾ ਕਿ ਸੰਸਾਰ ਝੂਠਾ ਹੈ। ਸੱਚ ਨਾ ਧਰੇ ਪਿਆਰ ਧੰਧੈ ਧਾਈਐ। ਫਿਰ ਸੱਚ ਨਾਲ ਪਿਆਰ ਨਹੀਂ ਕਰਦੇ ਆਮ ਲੋਕ। ਜਿਹੜੇ ਆਮ ਲੋਕ ਗੁਰਮੁਖ ਤੇ ਸੱਚ ਨਾਲ ਪਿਆਰ ਕਰ ਲੈਂਦੇ ਆ, ਆਮ ਲੋਕ ਆ ਜਿਹੜੇ ਸੱਚ ਨਾਲ ਪਿਆਰ ਨਹੀਂ ਕਰਦੇ, ਉਹ ਕਹਿੰਦੇ ਸਾਡਾ ਸਰਦਾ ਹੀ ਨਹੀਂਗਾ। ਉਹਨਾਂ ਨੂੰ ਜੇ ਕੋਈ ਕਹਿ ਦੇ ਨਾ ਤੁਸੀਂ ਗੁਰੂ ਘਰ ਸਵੇਰੇ ਦਰਸ਼ਨ ਕਰਨ ਆਇਆ ਕਰੋ, ਉਹ ਬਾਬਾ ਜੀ ਉੱਠਿਆ ਨਹੀਂ ਜਾਂਦਾ, ਸਾਡੇ ਕੋਲ ਸਰਦਾ ਹੀ ਨਹੀਂਗਾ। ਜੇ ਉਹਨਾਂ ਨੂੰ ਕਹਿ ਦੇਣ ਘੜੀ ਸੇਵਾ ਚ ਲਾ ਲਿਆ ਕਰੋ, ਨਹੀਂ ਬਾਬਾ ਜੀ ਕੰਮ ਹੀ ਬੜੇ, ਸਾਡਾ ਸਰਦਾ ਹੀ ਨਹੀਂਗਾ। ਉਹ ਝੂਠੇ ਧੰਦਿਆਂ ਦੇ ਵਿੱਚ ਸੱਚ ਨਾ ਧਰੇ, ਸੱਚ ਵਾਲੇ ਪਾਸੇ ਨਹੀਂ ਆਉਂਦੇ। ਸੱਚ ਨਾ ਧਰੇ ਪਿਆਰ ਧੰਧੈ ਧਾਈਐ, ਉਹ ਧੰਦਿਆਂ ਦੇ ਵਿੱਚ ਗ੍ਰਸਤ ਰਹਿੰਦੇ ਹਨ। ਕਾਲ ਬੁਰਾ ਖੈ ਕਾਲ ਸਿਰ ਦੁਨੀਆਈਐ। ਇਹ ਫਿਰ ਜਿਹੜੀ ਦੁਨੀਆਦਾਰੀ ਹੈ ਨਾ ਸਾਰੀ, ਇਹਦੇ ਉੱਤੇ ਕਾਲ ਖਲੋਤਾ, ਉਹਨੇ ਖੈ ਕਰ ਦੇਣੀ ਹੈ। ਉਹ ਬੁਰਾ ਵਾ, ਬੁਰਾ ਇਸ ਕਰਕੇ ਆ ਕਿ ਉਹਨੇ ਛੱਡ ਕੇ ਕਿਸੇ ਨੂੰ ਨਹੀਂ ਜਾਣਾ। ਉਹਦੇ ਤੋਂ ਬਚਦਾ ਪਤਾ ਕੌਣ ਆ? ਗੁਰਮੁਖ। ਜਿਹੜੇ ਗੁਰਮੁਖ ਪਿਆਰੇ ਆ, ਉਹ ਫਿਰ ਉਹਨੂੰ ਕਹਿ ਦਿੰਦੇ ਆ ਕਿ ਮੈਂ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਜਾ ਕੇ ਆਪਣਾ ਸੀਸ ਭੇਟ ਕਰਨਾ ਤੇ ਤੂੰ ਮੈਨੂੰ ਇੱਥੇ ਕਿਵੇਂ ਰੋਕ ਲੇਂਗੀ? ਹੋਣੀ ਦੇ ਸਮਰੱਥ ਸਾਹਮਣੇ ਖਲੋ ਕੇ ਗੱਲਾਂ ਕਰ ਲੈਂਦੇ, ਹੋਣੀ ਦਾ ਕਿਹਾ ਨਹੀਂ ਮੰਨਦੇ ਤੇ ਫਿਰ ਮੌਤ ਨੂੰ ਵੀ ਕਹਿ ਦਿੰਦੇ ਕਿ ਅਸੀਂ ਤੇ ਉੱਥੇ ਪਹੁੰਚਣਾ, ਉੱਥੇ ਆ ਜਾਵੀਂ। ਸੋ ਕਾਲ ਬੁਰਾ ਖੈ, ਜਿਹੜੀ ਆਮ ਦੁਨੀਆ ਵਾ, ਉਹਦੇ ਸਿਰ ਤੇ ਕਾਲ ਖਲੋਤਾ ਵਾ, ਉਹਨਾਂ ਨੂੰ ਡਰਾਉਂਦਾ ਵਾ। ਆਮ ਦੁਨੀਆ ਨੂੰ ਕਾਲ ਡਰਾਉਂਦਾ ਤੇ ਜਿਹੜੇ ਗੁਰਮੁਖ ਆ, ਉਹ ਕਾਲ ਨੂੰ ਵੀ ਕਹਿ ਦਿੰਦੇ ਵੀ ਰਵ ਕੇ ਸੁਤ ਕੋ ਤਿਨ ਤਰਾਸ ਕਹਾਂ, ਜੋ ਚਰਨ ਗੁਰੂ ਚਿਤ ਲਾਵਤ ਹੈ। ਜਿਹੜੇ ਗੁਰੂ ਮਹਾਰਾਜ ਦੇ ਚਰਨ ਨਾਲ ਹਿਰਦਾ ਲਾ ਲੈਂਦੇ, ਚਰਨਾਂ ਨਾਲ ਜੁੜ ਜਾਂਦੇ ਆ ਨਾ, ਉਹਨੂੰ ਫਿਰ ਧਰਮਰਾਜ ਦੇ, ਆਪਣੇ ਸੂਰਜ ਦੇ ਪੁੱਤਰ ਧਰਮਰਾਜ ਦਾ ਭੋਰਾ ਵੀ ਡਰ ਨਹੀਂ ਰਹਿ ਜਾਂਦਾ। ਇਸ ਕਰਕੇ ਉਹ ਕਾਲ ਤੋਂ ਬਿਲਕੁਲ ਨਹੀਂ ਡਰਦੇ। ਇਹ ਸਾਰਾ ਕਾਲ ਦੁਨੀਆ ਦੇ ਸਿਰ ਤੇ ਹੀ ਹੈ। ਹੁਕਮੀ ਸਿਰਜਣਦਾਰ ਮਾਰੇ ਦਾਈਐ। ਫਿਰ ਉਹਦੇ ਹੁਕਮ ਦੇ ਨਾਲ, ਉਹਨਾਂ ਦੇ ਧਰਮਰਾਜ ਦੇ ਹੁਕਮ ਦੇ ਨਾਲ ਜਿਹੜੇ ਲੋਕ ਆ, ਮਨਮੁਖ ਲੋਕ ਆ, ਉਹਨਾਂ ਨੂੰ ਫਿਰ ਜਿੰਦਰੇ ਮਾਰ ਕੇ ਬੰਨ੍ਹ ਕੇ ਲੈ ਕੇ ਤੁਰ ਜਾਂਦੇ ਹਨ। ਆਪੇ ਦੇ ਪਿਆਰ ਮਨ ਵਸਾਈਐ। ਜਿਹੜੇ ਗੁਰਮੁਖਾਂ ਪਿਆਰਿਆਂ ਨੂੰ ਗੁਰੂ ਮਹਾਰਾਜ ਜੀ ਆਪਣਾ ਪਿਆਰ ਬਖਸ਼ ਦਿੰਦੇ ਆ ਨਾ, ਆਪਣੇ ਚਰਨਾਂ ਨਾਲ ਲੱਗ ਜਾਂਦੇ ਆ ਤੇ ਉਹਨਾਂ ਦੇ ਮਨ ਦੇ ਵਿੱਚ ਪ੍ਰਮਾਤਮਾ ਦਾ ਨਾਮ ਵਸ ਜਾਂਦਾ, ਫਿਰ ਉਹਨਾਂ ਦੇ ਲਾਗੇ ਜਮ ਬਿਲਕੁਲ ਨਹੀਂ ਆਉਂਦੇ। ਮੋਹਤ ਨ ਚਸਾ ਵਿਲੰਮ ਭਰੀਐ ਪਾਈਐ, ਐ ਕਰ ਕਰੇ ਸੋ ਐ ਕਰ ਪਾਏ, ਕੋਈ ਨਾ ਪਕੜੀਏ ਕਿਸੇ ਦੇ ਥਾਏ। ਇਹ ਜਿਹੜਾ ਨਾ ਇੱਕ ਸਕਿੰਟ ਨਹੀਂ ਲੱਗਦਾ, ਇਹ ਜੋ ਕੁਛ ਵੀ ਆਪਾਂ ਬੀਜਿਆ ਉਸ ਆਪਾਂ ਨੂੰ ਵੱਢਣਾ ਪੈਂਦਾ। ਲੋੜੇ ਦਾਖ ਬਜੂਰੀਆਂ ਕਿੱਕਰ ਬੀਜੈ ਜੱਟ, ਹੰਢੇ ਉੱਨ ਕਤਾਏ ਦਾ ਪੈਂਦਾ ਲੋੜੇ ਪੱਟ। ਜੇ ਕਿੱਕਰਾਂ ਬੀਜਣੀਆਂ ਤੇ ਕਿੱਕਰਾਂ ਦੇ ਫਿਰ ਕੰਡੇ ਵੱਜਣੇ ਆ, ਤੇ ਉਥੋਂ ਜਿਹੜੇ ਬਜੌਰ ਦੇਸ਼ ਦੀਆਂ ਦਾਖਾਂ ਵਾ, ਮੇਵੇ ਆ, ਉਹ ਨਹੀਂ ਮਿਲਣੇ। ਤੇ ਜੇ ਸਾਰੀ ਜ਼ਿੰਦਗੀ ਉੱਨ ਕੱਤਦੇ ਰਹੇ ਤੇ ਫਿਰ ਪਹਿਨਣ ਵਾਸਤੇ ਰੇਸ਼ਮ ਕਦੇ ਨਹੀਂ ਮਿਲਣਾ। ਮੋਹਤ ਨਾ ਚਸਾ ਵਿਲੰਮ ਭਰੀਏ ਪਾਈਏ, ਇਹ ਫਿਰ ਸਮਾਂ ਨਹੀਂ ਲੱਗਦਾ ਜਦੋਂ ਜਿਹੜੀਆਂ ਤੁਹਾਡੀਆਂ ਕੀਤੀਆਂ ਉਹ ਪਾਉਣੀਆਂ ਪੈਂਦੀਆਂ ਹਨ। ਗੁਰ ਪ੍ਰਸਾਦੀ ਬੁੱਝ ਸੱਚ ਸਮਾਈਐ। ਜਿਨ੍ਹਾਂ ਗੁਰਮੁਖਾਂ ਤੇ ਗੁਰੂ ਮਹਾਰਾਜ ਕਿਰਪਾ ਕਰ ਦਿੰਦੇ ਆ, ਮਹਾਰਾਜ ਦੀ ਬਖਸ਼ਿਸ਼ ਪਾ ਲੈਂਦੇ ਆ ਉਹ, ਤੇ ਉਹ ਫਿਰ ਸੱਚ ਦੇ ਵਿੱਚ ਸਮਾ ਜਾਂਦੇ ਹਨ। ਸ਼ਲੋਕ ਮਹੱਲਾ ਪਹਿਲਾ। ਤੁੰਮੀ ਤੁੰਮਾ ਵਿਸ ਅੱਕ ਧਤੂਰਾ ਨਿੰਮ ਫਲ। ਜਿਹੜੀ ਤੁੰਮੀ ਹੈ ਨਾ, ਉਹ ਵੀ ਬਹੁਤ ਕੌੜੀ ਹੁੰਦੀ ਹੈ ਤੇ ਤੁੰਮਾ ਵੀ ਬਹੁਤ ਕੌੜਾ ਹੁੰਦਾ, ਵੇਖਣ ਨੂੰ ਬੜੇ ਸੋਹਣੇ ਲੱਗਦੇ। ਤੇ ਵਿਸ ਜ਼ਹਿਰ, ਜ਼ਹਿਰ ਵੀ ਕੌੜਾ ਹੁੰਦਾ, ਅੱਕ ਵੀ ਕੌੜਾ ਹੁੰਦਾ, ਧਤੂਰਾ ਵੀ ਤੇ ਨਿੰਮ ਦਾ ਫਲ, ਇਹ ਸਾਰੇ ਕੌੜੇ ਕੌੜੇ ਦਰਖਤ ਹੁੰਦੇ ਆ। ਇਹ ਵੇਖ ਲਓ, ਇਹ ਬਨਸਪਤੀ ਹੈ ਸਾਰੀ, ਇਹ ਕੁਦਰਤ ਨੇ ਬਣਾਈ ਹੈ, ਇਹ ਸਾਰੀ ਕੌੜੀ ਹੈ। ਮਨਮੁਖ ਵਸੇ ਤਿਸ ਜਿਸ ਤੂੰ ਚਿਤ ਨਾ ਆਵਹੀ। ਜਿਹੜੇ ਮਨਮੁਖ ਹੁੰਦੇ ਆ ਨਾ, ਉਹਨਾਂ ਦਾ ਫਿਰ ਬੋਲਿਆ ਵੀ ਇਸ ਤਰ੍ਹਾਂ ਦਾ ਹੀ ਹੁੰਦਾ, ਜਿਸ ਤਰ੍ਹਾਂ ਕੌੜਾ ਬੋਲਣਾ ਉਹਨਾਂ ਹਰ ਵੇਲੇ, ਖੁਸ਼ਕ ਬੋਲਣਾ, ਮਾੜਾ ਬੋਲਣਾ, ਕਿਉਂਕਿ ਉਹਨਾਂ ਨੇ ਕਦੇ ਨਹੀਂ ਕਿਹਾ, ਕਦੇ ਵੀ ਉਹਨਾਂ ਨੇ ਪਰਮਾਤਮਾ ਦਾ ਨਾਂ ਨਹੀਂ ਜਪਿਆ ਹੁੰਦਾ, ਉਹ ਸੰਗਤ ਵਿੱਚ ਨਹੀਂ ਗਏ ਹੁੰਦੇ, ਸੰਗਤ ਵਿੱਚ ਬਹਿਣਾ ਨਹੀਂ ਆਉਂਦਾ ਹੁੰਦਾ ਉਹਨਾਂ ਨੂੰ। ਤੇ ਫਿਰ ਉਹਨਾਂ ਨੇ ਜਿਸ ਤਰ੍ਹਾਂ ਇਹਨਾਂ ਦਾ ਫਲ ਦਾ ਰਸ ਵਾ ਨਾ ਕੌੜਾ, ਤੇ ਉਹਨਾਂ ਦੇ ਨਾਲ ਬਹਿ ਖਲੋਣ ਦੇ ਨਾਲ ਜਦੋਂ ਬੈਠੀਦਾ ਖਲੋਈਦਾ ਤੇ ਫਿਰ ਉਦੋਂ ਉਹਨਾਂ ਕੋਲੋਂ ਕੌੜਾ ਰਸ, ਜ਼ਬਾਨ ਦਾ ਰਸ ਕੌੜਾ ਹੀ ਆਉਂਦਾ ਹੈ।
ਨਾਨਕ ਕਹੀਏ ਕਿਸ ਹੰਢਣ ਕਰਮਾ ਬਾਹਰੇ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਕਿਸੇ ਨੂੰ ਦੋਸ਼ ਨਹੀਂ ਦਿੱਤਾ ਜਾ ਸਕਦਾ, ਉਹਨਾਂ ਦੇ ਕਰਮ ਹੀ ਇਹੋ ਜਿਹੇ ਆ, ਕਿਉਂਕਿ ਉਹਨਾਂ ਨੇ ਜੋ ਕੀਤਾ ਉਹ ਪਾਉਣਾ। ਉਹ ਸੰਗਤ ਵਿੱਚ ਕਦੇ ਨਹੀਂ ਗਏ, ਉਹਨਾਂ ਨੇ ਕਦੇ ਨਿਤਨੇਮ ਕੀਤਾ, ਉਹ ਕਦੇ ਗੁਰੂ ਘਰ ਜਾ ਕੇ ਪੰਗਤ ਦੇ ਵਿੱਚ ਨਹੀਂ ਬੈਠੇ। ਉਹਨਾਂ ਹਰ ਵੇਲੇ ਜਿਹੜੇ ਗੁਰਮੁਖ ਸੇਵਾ ਵੀ ਕਰਦੇ ਆ ਨਾ, ਉਹਨਾਂ ਦੇ ਨੁਕਸ ਕੱਢਦੇ ਰਹਿੰਦੇ ਆ ਉਹ। ਉਹਨਾਂ ਨੂੰ ਹੋਰ ਕੋਈ ਕੰਮ ਨਹੀਂ ਹੁੰਦਾ, ਜਦੋਂ ਬੋਲਣਾ ਉਹਨਾਂ ਨੇ ਫਿੱਕਾ ਹੀ ਬੋਲਣਾ। ਨਾਨਕ ਫਿੱਕਾ ਬੋਲੀਏ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸੱਦੀਏ ਫਿੱਕੇ ਫਿੱਕੀ ਸੋਏ। ਉਹ ਹਰ ਵੇਲੇ ਫਿੱਕੇ, ਉਹਨਾਂ ਦੇ ਲਾਗੇ ਉਹਨਾਂ ਦੇ ਗੱਲ ਸੁਣਿਆ ਕੋਈ ਰਸ ਨਹੀਂ ਮਿਲਦਾ ਹੈ। ਮਹੱਲਾ ਪਹਿਲਾ। ਮਤ ਪੰਖੇਰੂ ਕਿਰਤ ਸਾਥ, ਕਬ ਉੱਤਮ ਕਬ ਨੀਚ। ਜਿਹੜੀ ਸਾਡੀ ਮੱਤ ਆ ਨਾ, ਇਹ ਮਨ ਵਾ ਸਾਡਾ ਜਿਹੜਾ, ਇਹ ਪੰਛੀ ਵਰਗਾ ਵਾ, ਕਦੇ ਉੱਚਾ ਚਲ ਜਾਂਦਾ, ਕਦੇ ਨੀਵਾਂ ਆ ਜਾਂਦਾ, ਕਦੇ ਕਿਸੇ ਪਾਸੇ ਚਲ ਜਾਂਦਾ ਤੇ ਕਦੇ ਕਿਸੇ ਪਾਸੇ ਚਲ ਜਾਂਦਾ। ਜਿਹਦਾ ਮਨ ਟਿਕ ਗਿਆ ਉਹਨੂੰ ਮੁੜ ਕੇ ਕੋਈ ਪਰਵਾਹ ਹੀ ਨਹੀਂ ਹੁੰਦੀ। ਇਹ ਮਨ ਦੀ ਗੱਲ ਆ ਸਾਰੀ, ਮਨ ਦੀ ਅਵਸਥਾ ਜਿਹੜੀ ਜਿਨ੍ਹਾਂ ਦੀ ਨਹੀਂ ਟਿਕਦੀ, ਬਹੁਤਿਆਂ ਦੀ ਨਹੀਂ ਟਿਕਦੀ। ਕੋਈ ਗੁਰਮੁਖ ਜਗ ਮੈਂ ਉੱਤਮ ਕਾਢੀਏ ਵਿਰਲੇ ਕੇਈ ਕੇ, ਉਹ ਵਿਰਲੇ ਗੁਰਮੁਖ ਪਿਆਰੇ ਆ ਜਿਨ੍ਹਾਂ ਦਾ ਕਿਤੇ ਮਨ ਟਿਕਦਾ ਹੋਵੇ। ਕਬ ਚੰਦਨ ਕਬ ਅੱਕ ਡਾਲ ਕਬ ਉੱਚੀ ਪ੍ਰੀਤ। ਕਦੇ ਤੇ ਮਨ ਆ ਨਾ ਜਿਹੜਾ ਐਸੀ ਜਗ੍ਹਾ, ਚੰਗੀ ਜਗ੍ਹਾ ਤੇ ਚਲ ਜਾਂਦਾ, ਜਿਸ ਤਰ੍ਹਾਂ ਚੰਦਨ ਦੀਆਂ ਸੁਗੰਧੀਆਂ ਆਉਂਦੀਆਂ ਹੁੰਦੀਆਂ ਗੁਰੂ ਘਰਾਂ ਦੇ ਵਿੱਚ, ਮਹਾਰਾਜ ਦੀ ਜਾ ਕੇ ਬਖਸ਼ਿਸ਼ ਮਾਣਦੇ ਆ। ਤੇ ਕਦੇ ਅੱਕ ਡਾਲ, ਕਦੇ ਅੱਕ ਦੇ ਅੱਕ ਨੂੰ ਮੂੰਹ ਮਾਰ ਲੈਂਦਾ, ਕਿਉਂਕਿ ਅੱਕ ਤੇ ਕੌੜਾ ਹੀ ਹੈ ਨਾ। ਤੇ ਕਬ ਉੱਚੀ ਪ੍ਰੀਤ, ਤੇ ਕਦੇ ਉੱਚੀ ਪ੍ਰੀਤ ਰੱਖ ਲੈਂਦਾ ਕਿ ਮੈਂ ਆਪਣੇ ਇਸ਼ਟ ਨੂੰ, ਆਪਣੇ ਪਰਮਾਤਮਾ ਨੂੰ, ਆਪਣੇ ਵਾਹਿਗੁਰੂ ਨੂੰ ਪਾਉਣਾ, ਉਹਦੇ ਨਾਲ ਮਿਲਣਾ ਹੈ। ਇਸ ਕਰਕੇ ਮਨ ਆ ਜਿਹੜਾ, ਮਨ 24 ਘੰਟੇ ਕਦੇ ਉੱਪਰ ਕਦੇ ਨੀਚੇ ਕਦੇ ਚੱਲਦਾ ਰਹਿੰਦਾ ਹੈ। ਨਾਨਕ ਹੁਕਮ ਚਲਾਈਐ ਸਾਹਿਬ ਲੱਗੀ ਰੀਤ। ਗੁਰੂ ਨਾਨਕ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਆ ਕਿ ਇਹ ਸਦਾ ਰੀਤ ਬਣੀ ਆਈ ਹੈ, ਹਰ ਵੇਲੇ ਇਹ ਰੀਤ ਬਣੀ ਰਹੀ ਆ ਕਿ ਜਿਹੜਾ ਬੰਦੇ ਦਾ ਮਨ ਆ ਨਾ, ਉਹ ਭਟਕਦਾ ਰਹਿੰਦਾ। ਇਹ ਪੰਛੀ ਵਰਗਾ, ਇਹ ਕਦੇ ਤੇ ਉੱਚਾ ਉੱਡ ਜਾਂਦਾ, ਕਦੇ ਥੱਲੇ ਆ ਜਾਂਦਾ, ਕਦੇ ਇਹ ਅੱਕ ਨੂੰ ਮੂੰਹ ਮਾਰਦਾ, ਕਦੇ ਚੰਦਨ ਦੀ ਸੁਗੰਧ ਭਾਲਦਾ ਤੇ ਕਦੇ ਇਹ ਪ੍ਰੀਤ ਕਰਕੇ ਇੱਕ ਥਾਂ ਟਿਕ ਕੇ ਬਹਿ ਜਾਂਦਾ ਹੈ। ਪੌੜੀ। ਕੇਤੇ ਕਹੇ ਵਖਾਣ ਕਹਿ ਕਹਿ ਜਾਵਣਾ। ਕੇਤੇ ਜਿਤੇ ਆਸਣ ਹਮ ਬੈਠੇ, ਕੇਤੇ ਬੈਸ ਗਿਆ। ਫਰੀਦਾ ਜਗ ਸ਼ੇਖ ਹੈ ਜਾਤੀ ਜਗ ਨਾ ਕੋਈ ਥਿਰ ਰਹਿਆ, ਜਿਤੇ ਆਸਣ ਹਮ ਬੈਠੇ ਕੇਤੇ ਬੈਸ ਗਿਆ। ਜਿਹੜੇ ਆਸਣ ਤੇ ਅਸੀਂ ਬੈਠੇ ਆ ਨਾ, ਕਹਿ ਰਹੇ ਆ, ਇਸ ਤਰ੍ਹਾਂ ਕੇਤੇ ਕਹਿ ਕੇ ਉੱਠ ਕੇ, ਕੇ ਕੇ ਕਹਤੇ ਕਹਿ ਕੇ ਉੱਠ ਉੱਠ ਜਾਏ, ਕੇਤੇ ਕਹਿ ਕੇ ਉੱਠ ਉੱਠ ਕੇ ਚਲੇ ਗਏ ਆ। ਤੇ ਉਹ ਵਖਿਆਣ ਵੀ ਕਰਦੇ ਆ ਤੇ ਕਹਿ ਕੇ ਚਲੇ ਜਾਂਦੇ ਹਨ। ਵੇਦ ਕਹੈ ਵਖਿਆਣ ਅੰਤ ਨਾ ਪਾਵਣਾ। ਉਹ ਵੇਦਾਂ ਦਾ ਵਖਿਆਣ ਵੀ ਕਰਦੇ ਆ, ਪਰੰਤੂ ਉਹਨਾਂ ਅੰਤ ਨਹੀਂ ਪਾਇਆ। ਅੰਤ ਨਾ ਸਿਫਤੀ ਕਰਨਾ ਨਾ ਅੰਤ, ਨਾ ਕਰਨਾ ਦੇਣ ਨਾ ਅੰਤ, ਅੰਤ ਨਾ ਵੇਖਣ ਸੁਣਨ ਨਾ ਅੰਤ। ਉਹਨਾਂ ਨੇ ਅੰਤ ਨਹੀਂ ਪਾਇਆ, ਨਾ ਕਹਿ ਕੇ ਅੰਤ ਪਾਇਆ ਤੇ ਨਾ ਸੁਣ ਕੇ ਅੰਤ ਪਾਇਆ। ਤੇ ਵੇਦਾਂ ਨੂੰ ਕਹਿੰਦੇ ਨੇ, ਵੇਦਾਂ ਦੀ ਵਿਆਖਿਆ ਕਰਦੇ ਨੇ, ਪਰ ਅੰਤ ਉਹ ਪ੍ਰਮਾਤਮਾ ਦਾ ਨਹੀਂ ਪਾ ਸਕੇ। ਪੜਿਆ ਨਾਹੀ ਭੇਦ ਬੁਝਿਆ ਪਾਵਣਾ। ਪੜ੍ਹ ਕੇ ਨਹੀਂ, ਪੜ੍ਹ ਪੜ੍ਹ ਗੱਡੀ ਲੱਦੀਏ, ਭੜ ਭੜ ਭਰੀਏ ਸਾਦ, ਪੜ੍ਹ ਪੜ੍ਹ ਬੇੜੀ ਪਾਈਏ, ਪੜ੍ਹ ਪੜ੍ਹ ਕੱਢੀਏ ਖਾਤ। ਜਿੰਨਾ ਮਰਜ਼ੀ ਪੜ੍ਹੀ ਜਾਓ, ਪੜ੍ਹਨ ਦੇ ਨਾਲ ਨਹੀਂ ਬੁੱਝਣਾ। ਬੁੱਝ ਕੇ ਜੇ ਪਰਮਾਤਮਾ ਦਾ ਨਾਮ ਨੂੰ ਮੰਨ ਕੇ ਇੱਕ ਜਗ੍ਹਾ ਟਿਕ ਕੇ ਬਹਿ ਗਏ ਆ ਤੇ ਪਰਮਾਤਮਾ ਦੇ ਨਾਮ ਨੂੰ ਮਨ 'ਚ ਵਸਾ ਲਿਆ ਹੈ ਨਾ, ਤੇ ਫਿਰ ਭੇਦ ਪੈਣਾ ਵਾ। ਤੇ ਪੜ੍ਹ ਕੇ ਨਹੀਂ, ਲਿਖ ਲਿਖ ਕੇ ਪੜ੍ਹਿਆ ਤੇਤਾ ਕੜਿਆ ਬਹੁ ਤੀਰਥ ਭਵਿਆ ਤੇਤੋ ਲਵਿਆ। ਜਿੰਨਾ ਮਰਜ਼ੀ ਪੜ੍ਹ ਲਿਆ, ਜਿੰਨਾ ਮਰਜ਼ੀ ਲਿਖ ਲਿਆ, ਪਰੰਤੂ ਉਹ ਕਿਸੇ ਕੰਮ ਨਹੀਂ ਆਉਂਦਾ ਜਿੰਨਾ ਚਿਰ ਮਨ ਕਰਕੇ ਉਸ ਪਰਮਾਤਮਾ ਦਾ ਭੇਦ ਨਹੀਂ ਪਾਇਆ ਜਾਂਦਾ ਜੀ। ਖਟ ਦਰਸ਼ਨ ਕੈ ਭੇਖ ਕਿਸੈ ਸੱਚ ਸਮਾਵਣਾ। ਛੇ ਦਰਸ਼ਨ ਨੇ ਜਿਹੜੇ, ਉਹਨਾਂ ਦੇ ਅਨੁਸਾਰ ਭੇਖ ਕਰ ਲਓ, ਜਿੰਨੇ ਮਰਜ਼ੀ ਭੇਖ ਕਰ ਲਓ, ਪਰੰਤੂ ਜਿਹਨੇ ਸੱਚ ਬੁੱਝ ਲਿਆ ਨਾ, ਉਹਨੇ ਹੀ ਸੱਚ ਦੇ ਵਿੱਚ ਸਮਾ ਜਾਣਾ ਹੈ। ਸੱਚਾ ਪੁਰਖ ਅਲਖ ਸ਼ਬਦ ਸੁਹਾਵਣਾ। ਸੱਚਾ ਪੁਰਖ ਅਕਾਲ ਪੁਰਖ ਵਾਹਿਗੁਰੂ ਆ ਨਾ ਜਿਹੜਾ, ਉਹ ਲਖਿਆ ਨਹੀਂ ਜਾ ਸਕਦਾ, ਉਹ ਅਲੱਖ ਹੈ। ਤੇ ਜਿਹੜਾ ਉਹਦਾ ਬਾਣੀ ਹੈ, ਉਹ ਸੁਹਾਵਣੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਜਦੋਂ ਵੀ ਕਿਤੇ ਜਾ ਕੇ ਬਾਣੀ ਪੜ੍ਹੀ ਹੈ ਨਾ, ਸ਼ਬਦ ਸੁਣਾਇਆ ਕਿਸੇ ਨੂੰ, ਕੋਹੜਿਆਂ ਦੇ ਰੋਗ ਦੂਰ ਹੋ ਗਏ, ਠੱਗਾਂ ਚੋਰਾਂ ਤੋਂ ਸਾਧ ਹੋ ਗਏ। ਤੇ ਸੋ ਬਾਣੀ ਇਹੋ ਸ਼ਬਦ ਜਿਹੜਾ ਇਹ ਸੋਹਣਾ ਤੇ ਸੁਹਾਉਂਦਾ ਹੈ। ਮੰਨੈ ਨਾਉ ਬਿਸੰਖ ਦਰਗਹਿ ਪਾਵਣਾ। ਹੋਰ ਜਿਹੜਾ ਵੀ ਜਿੰਨੇ ਕਿਸਮ ਦੇ ਤੁਹਾਡੇ ਸ਼ਬਦ ਵਾ, ਬਸੰਖ ਤਰ੍ਹਾਂ ਦੇ ਨਾਮ ਨੇ, ਪਰਮਾਤਮਾ ਦੇ ਨਾਮ ਵੀ ਬਹੁਤ ਨੇ। ਕਿਰਤਮ ਨਾਮ ਕਥੇ ਤੇਰੇ ਜਿਹਬਾ, ਸਤਿ ਨਾਮ ਤੇਰਾ ਪਰਾ ਪੂਰਬਲਾ। ਇਹ ਜਿੰਨੇ ਨਾਮ ਮੰਨਦੇ ਆ ਤੇ ਦਰਗਾਹ ਦੇ ਵਿੱਚ ਇਹਦਾ ਲੇਖਾ ਪਾਉਣਾ ਪੈਣਾ। ਮੰਨੇ ਨਾਉ ਬਸੰਖ, ਜਿਹਦੇ ਕਿੰਨੇ ਨਾਮ ਕਰਕੇ ਅਸੀਂ ਜਾਣਦੇ ਆ ਤੇ ਸਾਨੂੰ ਉਹ ਪ੍ਰਮਾਤਮਾ ਨੇ ਉਹਦਾ ਫਲ ਦੇਣਾ ਹੀ ਦੇਣਾ ਹੈ।
ਖਾਲਕ ਕੋ ਆਦੇਸ ਢਾਡੀ ਗਾਵਣਾ। ਇਹ ਫਿਰ ਖਾਲਕ ਜਿਹੜੀ ਜਨਤਾ ਹੈ ਨਾ, ਲੋਕ ਆ ਜਿਹੜੇ, ਇਹਨਾਂ ਨੂੰ ਆਦੇਸ਼ ਕਰਤਾ ਕਿ ਜਿਹੜੇ ਢਾਡੀ ਹੈ ਨਾ, ਉਹ ਗਾ ਕੇ ਸੁਣਾਉਂਦੇ ਆ। ਇਹ ਵੱਖ-ਵੱਖ ਕਥਾ ਕਹਾਣੀ, ਬੇਦੀ ਆਣੀ, ਪਾਪ ਪੁੰਨ ਵਿਚਾਰ ਤੇ ਫਿਰ ਕਥਾ ਕਹਾਣੀਆਂ ਜਿਹੜੇ ਢਾਡੀ ਲੋਕ ਹੁੰਦੇ ਆ। ਅੱਜ ਵੀ ਢਾਡੀਆਂ ਦਾ ਬੜਾ ਸਤਿਕਾਰ ਹੈ ਗੁਰਮਤਿ ਦੇ ਅਨੁਸਾਰ ਗੁਰੂ ਘਰਾਂ ਦੇ ਵਿੱਚ। ਢਾਡੀ ਫਿਰ ਗੁਰੂ ਮਹਾਰਾਜ ਦਾ ਜੋ ਆਦੇਸ਼ ਆ, ਉਹ ਸਾਰਾ ਜਿਹੜਾ ਉਹ ਗਾ ਕੇ ਸੁਣਾਉਂਦੇ ਆ ਤੇ ਖਾਲਕ ਕੋ ਆਦੇਸ਼, ਇਹ ਆਦੇਸ਼ ਦਿੰਦੇ ਆ ਸੰਗਤ ਨੂੰ ਕਿ ਇਹ ਗੁਰੂ ਮਹਾਰਾਜ ਦਾ ਆਦੇਸ਼ ਹੈ, ਇਹ ਅਸੀਂ ਤੁਹਾਨੂੰ ਗਾ ਕੇ ਸੁਣਾ ਰਹੇ ਹਾਂ। ਨਾਨਕ ਜੁਗ ਜੁਗ ਏਕ ਮਨ ਵਸਾਵਣਾ। ਗੁਰੂ ਨਾਨਕ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਕਿ ਜੁਗਾਂ ਜੁਗਾਂ ਤੋਂ ਪ੍ਰਮਾਤਮਾ ਇੱਕ ਹੀ ਹੈ ਤੇ ਇੱਕੋ ਹੀ ਜਿਹੜਾ ਉਹਨੂੰ ਮਨ ਦੇ ਵਿੱਚ ਵਸਾ ਲੈਣਾ ਹੈ, ਹੋਰ ਦੂਸਰਾ ਕੋਈ ਨਹੀਂ। ਏਕ ਹੀ ਕੀ ਸੇਵ ਸਭ ਹੀ ਕੋ ਗੁਰਦੇਵ ਏਕ, ਦੂਸਰੋ ਨਾ ਔਰ ਕੋਈ ਭੂਲ ਭਰਮ ਮਾਨਬੋ। ਇੱਕੋ ਹੀ ਗੁਰਦੇਵ ਆ, ਇੱਕੋ ਹੀ ਪ੍ਰਮਾਤਮਾ ਅਕਾਲ ਪੁਰਖ ਹੈ, ਇੱਕੇ ਨੂੰ ਮੰਨਣਾ ਤੇ ਇੱਕੇ ਨੂੰ ਮਨ ਦੇ ਵਿੱਚ ਵਸਾਉਣਾ ਹੈ। ਸ਼ਲੋਕ ਮਹੱਲਾ ਦੂਜਾ। ਇਹ ਦੂਸਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਦਾ ਸ਼ਲੋਕ ਹੈ ਜੀ। ਸੋ ਅੱਜ ਆਪਾਂ ਇੱਥੇ ਸਮਾਪਤੀ ਕਰਦੇ ਹਾਂ, ਕਿਉਂਕਿ ਜਿੰਨਾ ਆਪਾਂ ਕਥਾ ਕਰਦੇ ਹੁੰਦੇ, ਜਿੰਨਾ ਆਪਾਂ ਵਿਚਾਰ ਕਰਦੇ ਹੁੰਦੇ ਹਾਂ, ਉੱਥੇ ਆਪਾਂ ਨੂੰ ਹੁਕਮ ਹੋਇਆ ਕਿ ਆਪਾਂ ਉੱਥੇ ਸਮਾਪਤੀ ਕਰ ਦਈਏ। ਸੋ ਗੁਰਬਾਣੀ ਦੇ ਸ਼ਬਦਾਂ ਦੀ ਅਰਥ ਕਰਦੇ ਹਾਂ, ਵਿਆਖਿਆ ਕਰਦੇ ਹਾਂ, ਬੋਲਦੇ ਹਾਂ, ਅਨੇਕ ਪ੍ਰਕਾਰ ਦੀਆਂ ਭੁੱਲਾਂ ਹੁੰਦੀਆਂ ਨੇ, ਹੋ ਜਾਂਦੀਆਂ ਨੇ, ਹੋਈਆਂ ਨੇ। ਸੋ ਕਿਰਪਾ ਕਰਨੀ, ਰਹਿਮਤ ਕਰਨੀ ਗੁਰੂ ਸੰਗਤ ਜੀ, ਇਹ ਗੁਰੂ ਮਹਾਰਾਜ, ਗੁਰੂ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। ਆਓ ਆਖਰੀ ਪੰਕਤੀਆਂ ਪੜ੍ਹ ਕੇ ਸਮਾਪਤੀ ਵੱਲ ਵਧੀਏ ਜੀ। ਖਾਲਕ ਕੋ ਆਦੇਸ ਢਾਡੀ ਗਾਵਣਾ, ਨਾਨਕ ਜੁਗ ਜੁਗ ਏਕ ਮਨ ਵਸਾਵਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।